ਸੁਹਾਗ/ਰਾਤ ਨੂੰ ਰਾਤ ਨੂੰ 2 ਵਜੇ ਕੁੜੀ ਉੱਠ ਕੇ ਸਿਰ ਘੁਮਾਉਣ ਲੱਗ ਜਾਂਦੀ ਆ, ਕਹਿੰਦੀ ਮੇਰੇ 'ਚ ਫਲਾਣਾ ਬਾਬਾ ਆ ਗਿਆ। ਮੁੰਡਾ ਤੇ ਮੁੰਡੇ ਦੀ ਮਾਂ ਕੁੜੀ ਦੇ ਪੈਰਾਂ 'ਚ ਮੱਥਾ ਟੇਕਣ ਲੱਗ ਜਾਂਦੇ ਆ। ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੂੰ ਮੇਰੀ ਮਰਜ਼ੀ ਤੋਂ ਬਿਨਾਂ ਮੇਰੇ ਨਾਲ ਸਬੰਧ ਨਹੀਂ ਬਣਾ ਸਕਦਾ, ਮੈਨੂੰ ਪੁੱਛੇ ਬਿਨਾਂ ਮੈਨੂੰ ਹੱਥ ਨਾ ਲਾਇਆ ਕਰ, ਮੇਰੇ 'ਚ ਫਲਾਣੇ ਫਲਾਣੇ ਬਾਬੇ ਆਉਂਦੇ ਆ, ਮੇਰਾ ਸਰੀਰ ਜੂਠਾ ਹੋ ਜਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਸੁਣ ਕੇ ਤੁਹਾਡੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦੇਣਾ ਕਿ ਦੁਨੀਆ ਤੇ ਕੀ ਕੁਝ ਹੋ ਰਿਹਾ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਇੱਕ ਔਰਤ ਹੁੰਦੀ ਆ ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ, ਪਰ ਉਹਨੂੰ ਬਾਹਰ ਖੇਹ ਖਾਣ ਦੀ ਬਹੁਤ ਜ਼ਿਆਦਾ ਆਦਤ ਹੁੰਦੀ ਆ। ਪੰਜਾਬ ਦਾ ਉਹਨੇ ਕੋਈ ਬਾਬਾ ਨਹੀਂ ਛੱਡਿਆ ਹੋਣਾ ਜਿੱਥੋਂ ਜਾ ਕੇ ਉਹਨੇ ਧਾਗੇ ਤਵੀਤ ਲਿਆ ਲਿਆ ਕੇ ਆਪਦੇ ਘਰ ਵਾਲੇ ਨੂੰ ਨਾ ਪਾਏ ਹੋਣ, ਆਪਦੇ ਸੱਸ ਸਹੁਰੇ ਨੂੰ ਨਾ ਪਾਏ ਹੋਣ। ਪਹਿਲਾਂ ਤਾਂ ਉਸ ਮਾਂ ਦੀ ਧੀ ਨੇ ਧਾਗੇ ਤਵੀਤ ਪਾ ਪਾ ਕੇ ਆਪਦੇ ਸੱਸ ਸਹੁਰੇ ਨੂੰ ਗੱਡੀ ਚਾੜ੍ਹਤਾ। ਫੇਰ ਉਹਨੇ ਆਪਦੇ ਘਰ ਵਾਲੇ ਨੂੰ ਜਮਾਂ ਗੋਲੇ ਕਬੂਤਰ ਵਰਗਾ ਬਣਾਤਾ ਧਾਗੇ ਤਵੀਤ ਪਾ ਪਾ ਕੇ, ਵੀ ਸਾਰਾ ਕੁਝ ਅੱਖਾਂ ਸਾਹਮਣੇ ਦੇਖਦਾ ਸੀ ਪਰ ਬੋਲਦਾ ਨਹੀਂ ਸੀਗਾ, ਅੱਖਾਂ ਮੀਟ ਕੇ ਬੈਠਾ ਰਹਿੰਦਾ ਸੀਗਾ। ਜੇ ਉਹ ਔਰਤ ਕਹਿੰਦੀ ਸੀ ਵੀ ਦਿਨ ਆ ਤਾਂ ਉਹ ਕਹਿੰਦਾ ਸੀ ਦਿਨ ਆ, ਜੇ ਉਹ ਕਹਿੰਦੀ ਸੀ ਰਾਤ ਆ ਤਾਂ ਉਹ ਕਹਿੰਦਾ ਸੀ ਰਾਤ ਆ। ਚਲੋ ਜੀ, ਉਹਨੇ ਵੰਨ ਸਵੰਨੇ ਸ਼ਹਿਰ 'ਚ ਬੰਦੇ ਪੱਟੇ ਚੰਗੇ ਚੰਗੇ ਅਮੀਰ, ਉਹਨਾਂ ਨੂੰ ਖਾਂਦੀ ਰਹੀ, ਪੈਸੇ ਕਮਾਉਂਦੀ ਰਹੀ, ਅਯਾਸ਼ੀ ਕਰਦੀ ਰਹੀ। ਉਹਦੇ ਦੋ ਬੱਚੇ ਸਨ, ਇੱਕ ਕੁੜੀ ਤੇ ਇੱਕ ਮੁੰਡਾ। ਜਿਹੋ ਜਿਹੀ ਕੋਕੋ ਤੇ ਉਹੋ ਜਿਹੇ ਬੱਚੇ। ਮੁੰਡਾ ਵੀ ਬਾਹਰ ਮੂੰਹ ਮਾਰਦਾ ਫਿਰਿਆ ਕਰੇ, ਮਾਂ ਕਿਤੇ ਮੂੰਹ ਮਾਰਦੀ ਫਿਰਿਆ ਕਰੇ ਤੇ ਧੀ ਕਿਤੇ ਮੂੰਹ ਮਾਰਦੀ ਫਿਰਿਆ ਕਰੇ। ਤਾਂ ਜਿਹੜੀ ਇਹ ਔਰਤ ਸੀ, ਇਹਦੀ ਕੁੜੀ ਨਾਲ ਇੱਕ ਬੰਦੇ ਦੀ ਗੱਲਬਾਤ ਹੋ ਜਾਂਦੀ ਹੈ, ਜਿਹੜਾ ਕਿ ਉਹਨਾਂ ਦੀ ਕਲੋਨੀ ਛੱਡ ਕੇ ਦੂਜੀ ਕਲੋਨੀ 'ਚ ਰਹਿੰਦਾ ਸੀਗਾ। ਬੰਦਾ ਉਹ ਬਹੁਤ ਅਮੀਰ ਸੀ, ਸਰਕਾਰੀ ਮੁਲਾਜ਼ਮ ਲੱਗਾ ਸੀ, ਸ਼ਹਿਰ 'ਚ ਉਹਦੇ ਚੰਗੇ ਸ਼ੋਰੂਮ ਸੀਗੇ, ਪ੍ਰਾਪਰਟੀ ਦਾ ਚੰਗਾ ਉਹਦਾ ਕੰਮ ਸੀਗਾ। ਕੁੱਲ ਮਿਲਾ ਕੇ 2-2.5 ਲੱਖ ਰੁਪਈਆ ਉਹ ਬੰਦਾ ਮਹੀਨੇ ਦਾ ਕੁੱਟਦਾ ਸੀਗਾ। ਹੁਣ ਉਸ ਬੰਦੇ ਦੇ ਦਿਲ 'ਚ ਇਹ ਗੱਲ ਸੀਗੀ, ਮੇਰੇ ਨਾਲ ਕੁਆਰੀ ਕੁੜੀ ਦੀ ਗੱਲਬਾਤ ਹੋ ਗਈ ਵੀ 22-23 ਸਾਲ ਦੀ ਹੈਗੀ ਆ, ਮੈਂ ਹੈਗਾ 35-36 ਸਾਲਾਂ ਦਾ। ਉਹ ਪਤੰਦਰ ਸਵਾਦ ਸਵਾਦ ਦੇ ਵਿੱਚ ਇਹਨਾਂ ਨੂੰ ਪੈਸੇ ਖਵਾਉਣ ਲੱਗ ਗਿਆ। ਇਹਨਾਂ ਨੂੰ ਪਹਿਲਾਂ ਹੀ ਲਾਲਚ ਸੀਗਾ ਵੀ ਸਾਨੂੰ ਕੋਈ ਪੈਸਿਆਂ ਵਾਲੀ ਸਾਮੀ ਟੱਕਰੇ। ਚਲੋ ਜੀ, ਮਾਂ ਨੂੰ ਵੀ ਪਤਾ ਸੀਗਾ, ਕੁੜੀ ਦੇ ਭਰਾ ਨੂੰ ਵੀ ਪਤਾ ਸੀਗਾ। ਚਲ ਪਿਓ ਤਾਂ ਵਿਚਾਰਾ ਬਣੇ ਗੋਲਾ ਕਬੂਤਰ ਪਿਆ ਸੀ ਤਵੀਤ ਪਾ ਪਾ ਕੇ। ਮਾਂ ਕਿਤੇ ਤੁਰ ਜਾ ਕਰੇ, ਧੀ ਕਿਤੇ ਤੁਰ ਜਾ ਕਰੇ, ਪੁੱਤ ਕਿਤੇ ਤੁਰ ਜਾ ਕਰੇ, ਖੇਹ ਮਿੱਟੀ ਖਾ ਕੇ ਸ਼ਾਮ ਨੂੰ ਘਰੇ ਆ ਜਾਇਆ ਕਰਨ। ਚਲੋ ਜੀ, ਇਹਨਾਂ ਨੇ ਬਹੁਤ ਬੰਦਿਆਂ ਤੋਂ ਪੈਸਾ ਖਾਧਾ, ਬੜਾ ਆਪਦਾ ਜਿਸਮ ਲੁਟਾਇਆ। ਉਸ ਤੋਂ ਬਾਅਦ ਇਹ ਔਰਤ ਨੇ ਸੋਚਿਆ ਵੀ ਹੁਣ ਮੈਂ ਆਪਦੀ ਧੀ ਦਾ ਵਿਆਹ ਕਰ ਦਿਆਂ, ਵੀ ਨਾਲੇ ਮੇਰੀ ਧੀ ਵਿਆਹੀ ਵੀ ਜਾਵੇ ਤੇ ਨਾਲੇ ਮੇਰੀ ਧੀ ਅਯਾਸ਼ੀ ਵੀ ਕਰੀ ਜਾਵੇ, ਵੀ ਇਹਨੂੰ ਰੋਕ ਟੋਕ ਕੋਈ ਨਾ ਹੋਵੇ। ਇਸ ਔਰਤ ਨੇ ਆਪਦੇ ਘਰ ਤੋਂ 5 ਕਿਲੋਮੀਟਰ ਦੀ ਦੂਰੀ ਤੇ ਇੱਕ ਰਿਸ਼ਤਾ ਦੇਖਿਆ। ਪਰਿਵਾਰ ਉਹ ਬਹੁਤ ਚੰਗਾ ਸੀਗਾ, ਬੜਾ ਭਲਾ ਮਾਨਸ ਪਰਿਵਾਰ ਸੀਗਾ। ਉੱਥੇ ਇਹਨੇ ਆਪਦੀ ਧੀ ਦਾ ਰਿਸ਼ਤਾ ਕਰਤਾ। ਜਦੋਂ ਉਹਨਾਂ ਨੇ ਸੋਹਣੀ ਸੁਨੱਖੀ ਕੁੜੀ ਦੇਖੀ, ਉਹ ਵੀ ਝਟਪਟ ਡੁੱਲ ਗਏ ਬਈ। ਚਲੋ ਜੀ, 2 ਦਿਨਾਂ ਦੇ ਵਿੱਚ ਵਿੱਚ ਹੀ ਵਿਆਹ ਪੱਕਾ ਹੋ ਗਿਆ ਤੇ ਹਫ਼ਤੇ ਦੇ ਵਿੱਚ ਵਿੱਚ ਵਿਆਹ ਕਰਕੇ ਇਹਨੇ ਕੁੜੀ ਨੂੰ ਤੋਰਤਾ। ਜਦੋਂ ਉਸ ਕੁੜੀ ਦੀ ਸੁਹਾਗ/ਰਾਤ ਹੁੰਦੀ ਆ ਤੇ ਰਾਤ ਨੂੰ ਉਹ ਕੁੜੀ 2 ਕੁ ਵਜੇ ਉੱਠ ਕੇ ਉੱਚੀ ਉੱਚੀ ਲਲਕਾਰੇ ਮਾਰਨ ਲੱਗ ਜਾਂਦੀ ਆ, ਸਿਰ ਘੁਮਾਉਣ ਲੱਗ ਜਾਂਦੀ ਆ, ਵਾਲ ਖੋਲ੍ਹ ਕੇ ਕਹਿੰਦੀ, "ਫਲਾਣਾ ਬਾਬਾ ਆ ਗਿਆ, ਉੱਠੋ ਭਾਈ।" ਮੁੰਡਾ ਵਿਚਾਰਾ ਬੁੜਕ ਕੇ ਉੱਠਦਾ ਵੀ ਆਹ ਕੀ ਬਣ ਗਿਆ। ਹੁਣ ਤੁਹਾਨੂੰ ਪਤਾ ਕਿ ਸੁਹਾਗ/ਰਾਤ ਵਾਲੇ ਦਿਨ ਵੀ ਦੋ ਚਾਰ ਰਿਸ਼ਤੇਦਾਰ ਵੀ ਘਰੇ ਹੁੰਦੇ ਆ। ਚਲੋ ਜੀ, ਜਦੋਂ ਉਹਨਾਂ ਨੇ ਲਲਕਾਰੇ ਸੁਣੇ, ਉਹਨਾਂ ਨੇ ਬੂਹਾ ਖੜਕਾਇਆ, ਮੁੰਡੇ ਨੇ ਬੂਹਾ ਖੋਲ੍ਹਿਆ, ਅੰਦਰ ਆ ਕੇ ਕਹਿੰਦੀ ਵੀ ਅਸੀਂ ਫਲਾਣੇ ਬਾਬੇ ਆ, ਆਹ ਸਾਡੀ ਧੀ ਤੁਹਾਡੀ ਨੂੰਹ ਬਣ ਕੇ ਆਈ ਆ, ਹੁਣ ਵੇਖੋ ਤੁਹਾਡੇ ਘਰ ਨੂੰ ਕਿਵੇਂ ਭਾਗ ਲੱਗਦੇ। ਕਹਿੰਦੇ ਇਹਨੂੰ ਕਦੇ ਸੁੱਤੀ ਨੂੰ ਨਾ ਠਾਇਆ ਜੇ, ਇਹਨੂੰ ਕਦੇ ਆਵਾਜ਼ ਨਾ ਮਾਰਿਆ ਜੇ, ਇਹਦੇ ਕੋਲੋਂ ਕਦੇ ਭਾਂਡੇ ਨਾ ਮਜਾਇਆ ਜੇ, ਇਹਦੇ ਕੋਲੋਂ ਝਾੜੂ ਪੋਚਾ ਨਾ ਲਵਾਇਆ ਜੇ, ਤੁਹਾਡੇ ਘਰ ਨੂੰ ਭਾਗ ਵੇਖੋ ਕਿਵੇਂ ਲੱਗਦੇ। ਇਹਨੂੰ ਭੋਗ ਲਵਾ ਕੇ ਰੋਟੀ ਖਾਇਆ ਕਰਿਆ ਜੇ, ਜੇ ਚਾਹ ਵੀ ਪੀਣੀ ਤਾਂ ਵੀ ਇਹਦੇ ਕੋਲੋਂ ਭੋਗ ਲਵਾ ਲਿਆ ਕਰਿਆ ਜੇ, ਤੁਹਾਡਾ ਘਰ ਕਿਤੇ ਦੀ ਕਿੱਥੇ ਪਹੁੰਚ ਜਾਣਾ ਜੇ। ਚਲੋ ਜੀ, ਤੁਹਾਨੂੰ ਪਤਾ ਕਿ ਬੀਬੀਆਂ ਪਹਿਲਾਂ ਹੀ ਇਹੋ ਜਿਹਾ ਕੰਮ ਭਾਲਦੀਆਂ ਹੁੰਦੀਆਂ ਨੇ। ਮੁੰਡੇ ਦੀ ਮਾਂ ਅੱਗੇ ਹੱਥ ਜੋੜ ਕੇ ਖੜ੍ਹ ਗਈ, ਕਹਿੰਦੀ, "ਸੱਤ ਬਚਨ ਜੀ, ਸੱਤ ਬਚਨ।" ਮੁੰਡੇ ਦੀ ਭੈਣ ਵੀ ਵਿਆਹੀ ਹੁੰਦੀ, ਉਹ ਵੀ ਹੱਥ ਜੋੜ ਕੇ ਖੜ੍ਹ ਗਈ, "ਸੱਤ ਬਚਨ ਜੀ, ਸੱਤ ਬਚਨ।" ਮੁੰਡੇ ਦੀ ਮਾਂ ਆਪਦੀ ਨੂੰਹ ਦੇ ਪੈਰਾਂ 'ਚ ਮੱਥਾ ਟੇਕਣ ਲੱਗ ਜਾਂਦੀ ਆ, ਨਨਾਣ ਵੀ ਮੱਥਾ ਟੇਕਣ ਲੱਗ ਜਾਂਦੀ ਆ। ਮੁੰਡਾ ਵਿਚਾਰਾ 19 ਕੁ ਸਾਲਾਂ ਦਾ ਹੈਗਾ ਸੀਗਾ। ਮਾਂ ਕਹਿੰਦੀ, "ਪੁੱਤ ਟੇਕ ਮੱਥਾ, ਬਾਬੇ ਆਏ ਆ।" ਚਲੋ ਜੀ, ਪੁੱਤ ਵੀ ਮੱਥਾ ਟੇਕਣ ਲੱਗ ਜਾਂਦਾ। ਜਿਹੜਾ ਸਹੁਰਾ ਸੀ ਉਹ ਪੈਗ ਪੁੱਗ ਦਾ ਸ਼ੌਕੀਨ ਸੀ, ਉਹ ਕਹਿੰਦਾ, "ਐਵੇਂ ਲੱਛਣ ਕਰਦੀ ਆ, ਦੋ ਮਾਰੋ ਧੌਣ 'ਚ, ਕਿਹੜੇ ਬਾਬੇ ਆਏ ਦੇਖੀਏ ਭਲਾ।" ਤੁਹਾਨੂੰ ਪਤਾ ਕਿ ਬੀਬੀਆਂ ਮੁੜ ਕੇ ਬੰਦੇ ਨੂੰ ਦੱਬ ਲੈਂਦੀਆਂ ਹੁੰਦੀਆਂ ਨੇ। ਤਾਂ ਅੱਗੋਂ ਜਿਹੜੀ ਕੁੜੀ ਦੀ ਸੱਸ ਸੀ ਉਹ ਕਹਿੰਦੀ, "ਐਵੇਂ ਨਾ ਭਕਾਈ ਮਾਰੀ ਜਾ, ਬਾਬੇ ਆਏ ਆ, ਕਿਤੇ ਹੋਰ ਨਾ ਸ਼ਰਾਫ ਲੈ ਲਈਂ, ਤੂੰ ਚੱਲ ਪਰਾਂ।" ਚਲੋ ਜੀ, ਪਹਿਲੇ ਦਿਨ ਅਖਾੜਾ ਪੂਰਾ ਫੱਬ ਗਿਆ। ਜਦੋਂ ਕੁੜੀ ਨੇ ਵੇਖਿਆ ਵੀ ਇਹ ਤਾਂ ਹੁਣ ਸਾਰਾ ਟੱਬਰ ਹੱਥ ਹੁੱਥ ਜੋੜਨ ਲੱਗ ਗਿਆ, ਪੈਰਾਂ 'ਚ ਮੱਥਾ ਟੇਕਣ ਲੱਗ ਗਿਆ, ਵੀ ਕੰਮ ਤਾਂ ਹੋ ਗਿਆ ਲੋਟ। ਚਲੋ ਜੀ, ਹੌਲੀ ਹੌਲੀ ਕੁੜੀ ਨੇ ਆਪ ਦਾ ਕੰਮ ਵਧਾਉਣਾ ਸ਼ੁਰੂ ਕਰਤਾ। ਤੇ ਹੁਣ ਜਿਹੜਾ ਮੁੰਡਾ ਸੀ ਉਹਦੀ ਤਾਂ ਬਈ ਘਰ ਵਾਲੀ ਸੀਗੀ। ਜਦੋਂ ਮੁੰਡਾ ਨੇੜੇ ਲੱਗਿਆ ਕਰੇ, ਰਾਤ ਨੂੰ ਕੁੜੀ ਨੂੰ ਹੱਥ ਹੁੱਥ ਲਾਇਆ ਕਰੇ, ਅੱਗੋਂ ਉੱਡ ਕੇ ਪੈ ਜਾਇਆ ਕਰੇ, ਕਹਿੰਦੀ, "ਤੈਨੂੰ ਪਤਾ ਨਹੀਂ ਮੇਰੇ 'ਚ ਬਾਬੇ ਆਉਂਦੇ ਆ?" ਉਹ ਕਹਿੰਦੀ, "ਕਾਕਾ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਮੈਨੂੰ ਹੱਥ ਨਾ ਲਾਇਆ ਕਰ, ਉਦੋਂ ਮੇਰੇ ਤੇ ਬਾਬੇ ਆਏ ਹੁੰਦੇ ਆ। ਉਂਝ ਵੀ ਮੇਰੇ ਸਿਰ ਤੇ ਪਹਿਰਾ ਤਾਂ ਰਹਿੰਦਾ ਹੀ ਆ, ਵੀ ਮੈਨੂੰ ਪੁੱਛੇ ਬਿਨਾਂ ਮੈਨੂੰ ਹੱਥ ਨਾ ਲਾਈਂ, ਕਿਤੇ ਮੈਥੋਂ ਸ਼ਰਾਫ ਨਾ ਲੈ ਲਈਂ, ਤੈਨੂੰ ਭਸਮ ਕਰ ਦੂੰਗੀ।" ਉਹ ਵਿਚਾਰਾ ਕਹਿੰਦਾ, "ਸੱਤ ਬਚਨ।" ਹੁਣ ਮੁੰਡਾ ਆਪਦੀ ਮਾਂ ਕੋਲੇ ਰੋਵੇ ਪਿੱਟੇ ਵੀ ਇਹ ਮੈਨੂੰ ਹੱਥ ਨਹੀਂ ਲਾਉਣ ਦਿੰਦੀ, ਮੈਂ ਹੁਣ ਕੀ ਕਰਾਂ। ਚਲੋ ਜੀ, ਮੁੰਡੇ ਦੀ ਮਾਂ ਮੁੜ ਕੇ ਆਪਦੀ ਕੁੜਮਣੀ ਨੂੰ ਫੋਨ ਕਰਦੀ ਹੈ ਵੀ ਇਸ ਤਰ੍ਹਾਂ ਕਰਕੇ ਵੀ ਨੂੰਹ ਰਾਣੀ ਨਾ ਤਾਂ ਮੁੰਡੇ ਨੂੰ ਹੱਥ ਲਾਉਣ ਦਿੰਦੀ ਆ, ਤੇ ਮੈਂ ਤੁਹਾਨੂੰ ਦੱਸਣਾ ਸੀ ਜਿਸ ਦਿਨ ਇਹਨਾਂ ਦੀ ਸੁਹਾਗ ਰਾਤ ਸੀਗੀ, ਉਸ ਦਿਨ ਬਾਬੇ ਆਏ ਸੀਗੇ ਇਸ ਤਰ੍ਹਾਂ ਕਰਕੇ। ਜਦੋਂ ਉਹਨੇ ਸਾਰੀ ਕਹਾਣੀ ਸੁਣਾਈ ਤਾਂ ਅੱਗੋਂ ਕੁੜੀ ਦੀ ਮਾਂ ਕਹਿੰਦੀ, "ਓਹੋ ਭੈਣ ਜੀ, ਬਾਬੇ ਆ ਗਏ ਸੀਗੇ?" ਕਹਿੰਦੀ, "ਹਾਂਜੀ, ਤੁਹਾਨੂੰ ਨਹੀਂ ਪਤਾ?" ਉਹ ਕਹਿੰਦੀ, "ਨਹੀਂ, ਮੈਨੂੰ ਤਾਂ ਨਹੀਂ ਪਤਾ।" ਅੱਗੋਂ ਕੁੜੀ ਦੀ ਮਾਂ ਕਹਿੰਦੀ ਵੀ ਜਦੋਂ ਇਹ ਹੋਈ ਸੀ ਨਾ, ਤਾਂ ਉਦੋਂ ਸਾਨੂੰ ਫਲਾਣੇ ਫਲਾਣੇ ਬਾਬੇ ਨੇ ਕਿਹਾ ਸੀਗਾ ਵੀ ਇਹ ਕੁੜੀ ਤੇ ਗੱਦੀ ਆਇਆ ਕਰੂਗੀ, ਇਹ ਚੌਂਕੀ ਲਾਇਆ ਕਰੂਗੀ, ਪਰ ਜਿਹੜੀ ਗੱਦੀ ਉਹ ਵਿਆਹ ਤੋਂ ਬਾਅਦ ਆਇਆ ਕਰੂਗੀ, ਤੇ ਜਿਨ੍ਹਾਂ ਦੇ ਘਰੇ ਇਹ ਵੀਚ ਕੇ ਜਾਣੀ ਆ, ਉਹਨਾਂ ਨੂੰ ਤਾਂ ਭਾਗ ਲੱਗ ਜਾਣੇ ਆ, ਉਹਨਾਂ ਦੇ ਤਾਂ ਵਾਰੇ ਨਿਆਰੇ ਹੋ ਜਾਣੇ ਆ। ਜਦੋਂ ਬਾਈ ਇੰਨੀ ਗੱਲ ਉਹਨੇ ਕੁੜੀ ਦੀ ਸੱਸ ਨੂੰ ਕਹੀ, ਕੁੜੀ ਦੀ ਸੱਸ ਦੀ ਅੱਡੀ ਮੁੜ ਕੇ ਧਰਤੀ ਤੇ ਲੱਗੇ ਵੀ ਵਾਕਈ ਇਸ ਤਾਂ ਬਾਹਲੀ ਤਗੜੀ ਬਾਬੇ ਰਾਣੀ ਵਿਆਹ ਲਿਆਂਦੀ, ਵੀ ਸਾਡੇ ਘਰ ਨੂੰ ਤਾਂ ਭਾਗ ਹੀ ਲੱਗ ਜਾਣੇ ਆ। ਕਹਿੰਦੀ, "ਸੱਤ ਬਚਨ।" ਚਲੋ ਜੀ, ਹੌਲੀ ਹੌਲੀ ਕੰਮ ਚੱਲਦਾ ਗਿਆ। ਜਿਹੜਾ ਕੁੜੀ ਦਾ ਸਹੁਰਾ ਸੀ ਉਹ ਕੌੜ ਜੀ ਮਨਾਉਂਦਾ ਸੀਗਾ, ਪੈਗ ਪੁੱਗ ਲਾ ਲੈਂਦਾ ਸੀ। ਉਹ ਕਹਿੰਦਾ ਵੀ ਤੁਸੀਂ ਇਹ ਐਵੇਂ ਜੱਬ ਛੱਡੋ, ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਜੇ। ਜਿਹੜੀ ਸੱਸ ਸੀ ਉਹਨੇ ਪੰਜਾਬ ਦਾ ਪਹਿਲਾਂ ਹੀ ਕੋਈ ਬਾਬਾ ਨਹੀਂ ਸੀ ਛੱਡਿਆ ਬਈ। ਉਹਨੇ ਆਪਦੀ ਧੀ ਨੂੰ ਤਵੀਤ ਤਬੂਤ ਲਿਆ ਕੇ ਦੇਣੇ ਸ਼ੁਰੂ ਕਰਤੇ ਤੇ ਧੀ ਰਾਣੀ ਨੇ ਮੁੜ ਕੇ ਆਪਦੇ ਘਰ ਵਾਲੇ ਨੂੰ ਤਵੀਤ ਪਿਆਉਣੇ ਸ਼ੁਰੂ ਕਰਤੇ, ਆਪਦੀ ਸੱਸ ਨੂੰ ਤਵੀਤ ਪਾਉਣੇ ਸ਼ੁਰੂ ਕਰਤੇ। ਪਾਉਂਦੀ ਸਹੁਰੇ ਨੂੰ ਵੀ ਸੀ, ਪਰ ਉਹ ਇਹਦੇ ਹੱਥੋਂ ਚੀਜ਼ ਲੈ ਕੇ ਖਾਂਦਾ ਖੁੰਦਾ ਨਹੀਂ ਸੀ, ਉਹ ਸ਼ਰਾਬੜ ਬੰਦਾ ਸੀ। ਚਲੋ ਜੀ, ਕੁੱਲ ਮਿਲਾ ਕੇ ਸੱਸ ਨੇ ਜਵਾਈ ਵੀ ਆਪਦਾ ਜਮਾਂ ਗੋਲੇ ਕਬੂਤਰ ਵਰਗਾ ਕਰਤਾ। ਜੇ ਉਹ ਕਿਹਾ ਕਰੇ ਕੁੜੀ ਦਿਨੇ ਤਾਂ ਦਿਨ ਆ, ਜੇ ਕਿਹਾ ਕਰੇ ਰਾਤ ਤਾਂ ਰਾਤ ਆ। ਸੱਸ ਵੀ ਹਾਂਜੀ ਹਾਂਜੀ ਕਰਦੀ ਫਿਰਿਆ ਕਰੇ। ਸੱਸ ਨੇ ਤੜਕੇ ਬੈੱਡ ਤੇ ਲਿਆ ਕੇ ਨੂੰਹ ਨੂੰ ਚਾਹ ਪਿਆਇਆ ਕਰਨੀ, ਨਾਲੇ ਚਾਹ ਨੂੰ ਭੋਗ ਲਵਾਇਆ ਕਰਨਾ, ਫੇਰ ਸਾਰੇ ਟੱਬਰ ਨੇ ਚਾਹ ਪੀਆ ਕਰਨੀ। ਜੇ ਰੋਟੀ ਬਣਨੀ ਤਾਂ ਪਹਿਲਾਂ ਨੂੰਹ ਰਾਣੀ ਨੂੰ ਰੋਟੀ ਖਵਾਉਣੀ, ਨੂੰਹ ਤੋਂ ਭੋਗ ਲਵਾਉਣਾ, ਫੇਰ ਸਾਰੇ ਟੱਬਰ ਨੇ ਰੋਟੀ ਖਾਇਆ ਕਰਨੀ। ਸੱਸ ਨੇ ਪੋਚਾ ਲਾਇਆ ਕਰਨਾ, ਕੱਪੜੇ ਧੋਇਆ ਕਰਨੇ, ਨੂੰਹ ਨੇ ਬੈੱਡ ਤੇ ਬੈਠੀ ਰਿਹਾ ਕਰਨਾ।
ਕਦੇ ਮੱਥੇ ਸੰਧੂਰ ਭਰ ਲਿਆ ਕਰਨਾ, ਕਦੇ ਵਾਲ ਜੇ ਖਿਲਾਰ ਲਿਆ ਕਰਨੇ ਵੀ ਫਲਾਣਾ ਬਾਬਾ ਆ ਗਿਆ, ਫਲਾਣੀ ਮਾਤਾ ਆ ਗਈ, ਲਲਕਾਰੇ ਮਾਰੀ ਜਾਇਆ ਕਰਨੇ। ਚਲੋ ਜੀ, ਗੱਦੀ ਲਾਉਣੀ ਸ਼ੁਰੂ ਕਰਤੀ, ਮੰਗਲ, ਵੀਰਵਾਰ ਤੇ ਸ਼ਨੀਵਾਰ ਗੱਦੀ ਲਾਇਆ ਕਰੇ। ਆਂਢ ਗੁਆਂਢ ਚੋਂ ਵੀ ਬੀਬੀਆਂ ਆਉਣ ਲੱਗ ਗਈਆਂ। ਤੁਹਾਨੂੰ ਪਤਾ ਬੀਬੀਆਂ ਤਾਂ ਪਹਿਲਾਂ ਹੀ ਇਹੋ ਜਿਹਾ ਪ੍ਰੋਗਰਾਮ ਭਾਲਦੀਆਂ ਹੁੰਦੀਆਂ ਨੇ। ਉਧਰੋਂ ਕੁੜੀ ਦੀ ਮਾਂ ਨੇ ਵੀ ਚਾਰ ਪੰਜ ਬੁੜੀਆਂ, ਚਾਰ ਪੰਜ ਬੰਦੇ ਸੰਗਤ ਲੈ ਕੇ ਆ ਜਾਇਆ ਕਰਨੀ। ਕਹਿਣ ਦਾ ਮਤਲਬ ਵੀ ਇੱਕ ਛੋਟਾ ਜਿਹਾ ਡੇਰਾ ਬਣ ਗਿਆ, ਵੀ ਕੰਮ ਪੂਰੇ ਜ਼ੋਰਾਂ ਤੇ ਚੱਲਣ ਲੱਗ ਗਿਆ। ਹੁਣ ਜਿਹੜਾ ਕੁੜੀ ਦਾ ਆਸ਼ਿਕ ਸੀਗਾ, ਉਹ ਵੀ ਕੁੜੀ ਦੀ ਮਾਂ ਨਾਲ ਉੱਥੇ ਆਇਆ ਕਰੇ ਬਈ, ਉਹ ਵੀ ਉੱਥੇ ਚੌਂਕੀ ਭਰਿਆ ਕਰੇ। ਇਹ ਕੁੜੀ ਕੀ ਕਰਦੀ ਸੀ, ਜਦੋਂ ਵੀ ਸੰਗਤ ਦਾ ਬੰਦਾ ਅੰਦਰ ਆਉਂਦਾ ਸੀਗਾ ਤਾਂ ਦਰਵਾਜ਼ਾ ਮਾਰ ਲਿਆ ਜਾਂਦਾ ਸੀਗਾ, ਕਿਉਂਕਿ ਅੰਦਰ ਇਹ ਪੁੱਛਣਾ ਕੱਢਦੀ ਹੁੰਦੀ ਸੀਗੀ। ਤਾਂ ਇੱਕ ਇੱਕ ਬੰਦਾ ਅੰਦਰ ਵੜਦਾ ਹੁੰਦਾ ਸੀਗਾ। ਜਿਹੜਾ ਆਸ਼ਿਕ ਸੀਗਾ ਉਹ ਵੀ ਅੰਦਰ ਜਾਇਆ ਕਰੇ, ਕੁੜੀ ਕੁੰਡੀ ਮਾਰ ਲਿਆ ਕਰੇ ਤੇ ਮੁੜ ਕੇ ਅੰਦਰ ਰੰਗਾ ਰੰਗ ਪ੍ਰੋਗਰਾਮ ਚਲਾ ਲਿਆ ਕਰੇ। ਇਹ ਮੰਨ ਲਓ ਕੁੜੀ ਤੇ ਕੁੜੀ ਦੀ ਮਾਂ ਏਡੀਆਂ ਕੁ ਚਲਾਕਾਂ ਸੀਗੀਆਂ ਕਿ ਸਹੁਰੇ ਘਰ ਦੇ ਵਿੱਚ ਘਰ ਵਾਲਾ ਬਾਹਰ ਬੈਠਾ, ਸਹੁਰਾ ਬਾਹਰ ਬੈਠਾ, ਸੱਸ ਬਾਹਰ ਬੈਠੀ ਹੈ, ਅੰਦਰ ਆਸ਼ਿਕ ਬੈਠਾ ਨੂੰਹ ਦੇ ਕੋਲ, ਅੰਦਰ ਸੰਬੰਧ ਬਣਾਈ ਜਾਇਆ ਕਰਨ ਇਹ। ਅੱਧੇ ਘੰਟੇ ਬਾਅਦ ਹੌਲਾ ਜਿਹਾ ਕਰਕੇ ਉਹਨੂੰ ਬਾਹਰ ਕੱਢ ਦਿਆ ਕਰੇ, ਫਿਰ ਅਗਲੇ ਨੂੰ ਵਾਜ ਮਾਰਿਆ ਕਰਨ, ਆਜੋ ਵੀ ਸੰਗਤ ਵਾਲਾ ਬੰਦਾ ਅਗਲਾ ਆ ਜੇ। ਉਹ ਜਿਹੜਾ ਘਰ ਵਾਲਾ ਵਿਚਾਰਾ, ਉਹ ਤਾਂ ਬਾਹਰ ਸੇਵਾ ਕਰਦਾ ਫਿਰਿਆ ਕਰੇ, ਜੂਠੇ ਭਾਂਡੇ ਮਾਂਜਦਾ ਫਿਰਿਆ ਕਰੇ, ਸੱਸ ਚਾਹ ਵਰਤਾਉਂਦੀ ਫਿਰਿਆ ਕਰੇ, ਸਹੁਰਾ ਵਿਚਾਰਾ ਬੈਠਾ ਰਿਹਾ ਕਰੇ ਚੁੱਪ ਕਰਕੇ, ਉਹ ਵੀ ਕਚੀਚੀਆਂ ਤਾਂ ਲਿਆ ਕਰੇ ਪਰ ਉਹਦੀ ਪੇਸ਼ ਨਾ ਚੱਲਿਆ ਕਰੇ। ਇਸ ਤਰ੍ਹਾਂ ਕਰਕੇ ਵੀ ਪ੍ਰੋਗਰਾਮ ਚੱਲੀ ਗਿਆ। ਮਾਵਾਂ ਧੀਆਂ ਦੀ ਸਾਰੀ ਇਹ ਮਿਲੀ ਭੁਗਤ ਸੀਗੀ, ਕਿਉਂਕਿ ਇਹਨਾਂ ਨੇ ਪਹਿਲਾਂ ਬਾਹਰ ਅੰਦਰ ਸਾਰਾ ਕੁਝ ਦੇਖਿਆ ਹੋਇਆ ਸੀਗਾ, ਭਾਂਤ ਭਾਂਤ ਦੇ ਬੰਦੇ ਨਾਲ ਰਹੀਆਂ ਸੀਗੀਆਂ, ਇਹਨਾਂ ਦੇ ਸਾਰੇ ਝਾਕੇ ਖੁੱਲ੍ਹੇ ਹੋਏ ਸੀਗੇ। ਤੇ ਇਹਨਾਂ ਮਾਵਾਂ ਧੀਆਂ ਨੇ ਮਿਲੀ ਭੁਗਤ ਸੀਗਾ ਵੀ ਨਾਲੇ ਤਾਂ ਸਹੁਰੇ ਘਰ ਤੇ ਕਬਜ਼ਾ ਹੋ ਗਿਆ, ਸਾਮੀ ਇਹ ਵੀ ਤਗੜੀ ਆ, ਨਾਲੇ ਮੇਰੀ ਧੀ ਅਯਾਸ਼ੀ ਵੀ ਕਰੀ ਜਾਵੇ, ਨਾਲੇ ਇਹਨੂੰ ਕੋਈ ਰੋਕ ਟੋਕ ਵੀ ਨਾ ਹੋਵੇ, ਨਾਲੇ ਇਹਨੂੰ ਕੰਮ ਨੂੰ ਹੱਥ ਵੀ ਨਾ ਲਾਉਣਾ ਪਵੇ। ਚਲੋ ਜੀ, ਕੰਮ ਪੂਰੇ ਜ਼ੋਰਾਂ ਤੇ ਚੱਲਦਾ ਰਹਿੰਦਾ। ਜਿਹੜਾ ਮੁੰਡੇ ਦਾ ਜੀਜਾ ਸੀਗਾ, ਉਹ ਫੌਜ ਸੀਗਾ, ਉਹ ਵੀ ਇਸ ਗੱਲ ਤੋਂ ਕੌੜ ਮਨਾਉਂਦਾ ਸੀ। ਉਹ ਵੀ ਕਹਿੰਦਾ, ਦੋ ਮਾਰੋ ਧੌਣ 'ਚ, ਕਿਹੜੇ ਦੇ ਬਾਬੇ ਆ ਦੇਖਦੇ ਆ। ਪਰ ਤੁਹਾਨੂੰ ਪਤਾ ਕਿ ਬੀਬੀਆਂ ਉੱਥੇ ਪੇਸ਼ ਨਾ ਜਾਣ ਦਿਆ ਕਰਨ ਉਹਨਾਂ ਦੀਆਂ। ਚਲੋ ਜੀ, ਹੌਲੀ ਹੌਲੀ 2-2.5 ਸਾਲ ਇਹ ਕੰਮ ਚੱਲਦਾ ਰਿਹਾ। ਜਿਹੜਾ ਇਹ ਆਸ਼ਿਕ ਸੀਗਾ ਇਹਦਾ ਪੇਕੇ ਪਿੰਡ ਵਾਲਾ, ਜਿਹੜਾ ਕਿ ਆਉਂਦਾ ਸੀਗਾ ਇੱਥੇ ਆਈ ਚੌਂਕੀ ਤੇ, ਜਿਹਨੂੰ ਕਿ ਅੰਦਰ ਵਾੜ ਲੈਂਦੀ ਸੀ, ਸੰਬੰਧ ਬਣਾਉਂਦੀ ਸੀ ਉਹਦੇ ਨਾਲ, ਉਹਦਾ ਹੌਲੀ ਹੌਲੀ ਕੰਮ ਡਾਊਨ ਹੋਣ ਲੱਗ ਗਿਆ। ਤੁਹਾਨੂੰ ਪਤਾ ਕਿ ਜਨਾਨੀ ਬਾਜੀ 'ਚ ਬੰਦਾ ਨੰਗ ਹੀ ਹੁੰਦਾ ਹੁੰਦਾ, ਕੰਗਾਲ ਹੀ ਹੁੰਦਾ ਹੁੰਦਾ। ਉਹਦੇ ਇੱਕ ਦੋ ਸ਼ੋਰੂਮ ਵਿਕ ਗਏ, ਕੰਮ ਉਹਦਾ ਡਾਊਨ ਹੋਣ ਲੱਗ ਗਿਆ। ਉਹਦੀ ਘਰ ਨੂੰ ਵੀ ਸ਼ੱਕ ਹੋਣ ਲੱਗ ਗਿਆ ਵੀ ਮੇਰਾ ਬੰਦਾ ਕਿਤੇ ਗਲਤ ਕੰਮ ਕਰਦਾ, ਵੀ ਜਿਹੜਾ ਸਾਡਾ ਇੰਨਾ ਕੰਮ ਡਾਊਨ ਹੋ ਗਿਆ, ਵੀ ਇੰਨਾ ਪੈਸਾ ਜਾਂਦਾ ਕਿੱਥੇ ਆ, ਸਾਰਾ ਸਾਰਾ ਦਿਨ ਘਰੇ ਨਹੀਂ ਵੜਦਾ। ਉਹਨੂੰ ਸ਼ੱਕ ਹੋਣ ਲੱਗ ਗਿਆ, ਉਹ ਵੀ ਜਾਂਚ ਪੜਤਾਲ ਕਰਨ ਲੱਗ ਗਈ, ਇਨਕੁਆਇਰੀ ਕਰਨ ਲੱਗ ਗਈ। ਤਾਂ ਇੱਕ ਦਿਨ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਇਸ ਬੰਦੇ ਦਾ ਫੋਨ ਇਹਦੀ ਘਰ ਵਾਲੀ ਨੇ ਫਰੋਲਦੀ ਆ ਤੇ ਫੋਲਾ ਫਾਲੀ ਦੇ ਵਿੱਚੋਂ ਕੁਛ ਦੋ ਚਾਰ ਫੋਟੋਆਂ ਇਸ ਬਾਬੇ ਰਾਣੀ ਦੇ ਨਾਲ ਉਹਦੇ ਘਰ ਵਾਲੇ ਦੀਆਂ, ਕੁਛ ਨਿਊਡ ਵੀਡੀਓ ਰੰਗ ਰਲੀਆਂ ਮਨਾਉਂਦਿਆਂ ਦੀਆਂ ਉਹਦੇ ਸਾਹਮਣੇ ਆ ਜਾਂਦੀਆਂ ਨੇ। ਉਹ ਕੀ ਕਰਦੀ ਆ, ਉਹ ਚੱਕ ਕੇ ਆਪਦੇ ਫੋਨ 'ਚ ਪਾ ਲੈਂਦੀ ਆ। ਅਗਲੇ ਦਿਨ ਸ਼ਨੀਵਾਰ ਹੁੰਦਾ, ਇਹ ਚੌਂਕੀ ਲਾਈ ਬੈਠੀ ਹੁੰਦੀ ਆ ਆਪਦੇ ਘਰੇ। ਜਿਹੜਾ ਉਹ ਆਸ਼ਿਕ ਹੁੰਦਾ, ਉਹ ਵੀ ਉੱਥੇ ਪਹੁੰਚਿਆ ਹੁੰਦਾ, ਮੁੰਡੇ ਦੀ ਸੱਸ ਵੀ ਉੱਥੇ ਪਹੁੰਚੀ ਹੁੰਦੀ ਆ, 10-15 ਬੁੜੀਆਂ ਬੰਦੇ ਉੱਥੇ ਹੋਰ ਵੀ ਬੈਠੇ ਹੁੰਦੇ ਆ। ਓਨੇ ਚਿਰ ਨੂੰ ਮਾਂ ਧੀ ਉਹ ਵੀ ਆ ਜਾਂਦੀ ਆ, ਉੱਚੀ ਉੱਚੀ ਆ ਕੇ ਰੋਣ ਪਿੱਟਣ ਲੱਗ ਜਾਂਦੀ ਸੀ, ਰੌਲਾ ਪਾ ਲੈਂਦੀ ਵੀ ਆਹ ਜਿਹੜੀ ਬਾਬੇ ਰਾਣੀ ਬਣੀ ਬੈਠੀ, ਜਿਹਦੇ ਤੁਸੀਂ ਪੈਰੀਂ ਹੱਥ ਲਾਉਂਦੇ ਜੇ, ਵੀ ਇਹ ਆਹ ਦੇਖੋ, ਇਹ ਮੇਰੇ ਘਰ ਵਾਲੇ ਨਾਲ ਖੇਹ ਖਾਂਦੀ ਹੈ, ਵੀ ਜਿਹੜਾ ਚੌਰਾ ਸਾਹਮਣੇ ਬੈਠਾ ਹੱਥ ਜੋੜ ਕੇ। ਚਲੋ ਜੀ, ਉੱਥੇ ਤੂੰ ਤੂੰ ਮੈਂ ਮੈਂ ਹੋ ਗਈ। ਉਹਨੇ ਚੱਕ ਕੇ ਫੋਟੋਆਂ ਦਿਖਾਤੀਆਂ, ਆਂਢ ਗੁਆਂਢ ਇਕੱਠਾ ਹੋ ਗਿਆ, ਸਵਾਦ ਲੈਣ ਵਾਲੇ ਬੰਦੇ ਬਾਹਲੇ ਉੱਥੇ ਉੱਥੇ ਇਕੱਠੇ ਹੋ ਗਏ। ਜਿਹੜਾ ਕੁੜੀ ਦਾ ਸਹੁਰਾ ਹੁੰਦਾ, ਉਹ ਦੇਖਦਾ ਵੀ ਹਾਂ ਵੀ ਨੂੰਹ ਰਾਣੀ ਤਾਂ ਸਾਡੀ ਹੈ, ਵੀ ਜਿਹੜੀ ਬਾਬੇ ਰਾਣੀ ਬਣੀ ਬੈਠੀ ਵੀ ਆ, ਘਰ ਵੀ ਸਾਡਾ, ਕਮਰਾ ਵੀ ਸਾਡਾ, ਵੀ ਜਿੱਥੇ ਇਹ ਕੈਂਪ ਲਾਈ ਬੈਠੇ ਆ। ਚਲੋ ਜੀ, ਉਹ ਸਹੁਰਾ ਅੰਦਰ ਜਾਂਦਾ, ਅੰਦਰ ਦਾਰੂ ਦੀ ਬੋਤਲ ਪਈ ਹੁੰਦੀ, ਸਟੀਲ ਦਾ ਗਲਾਸ ਭਰ ਕੇ ਠੋਕਦਾ ਅੰਦਰ ਤੇ 5 ਕੁ ਫੁੱਟ ਦੀ ਅੰਦਰ ਡਾਂਗ ਪਈ ਹੁੰਦੀ ਆ। ਉਹ ਡਾਂਗ ਚੱਕੀ ਲਿਆਉਂਦਾ। ਪਹਿਲਾਂ ਤਾਂ ਡਾਂਗ ਵਰ੍ਹਾਉਂਦਾ ਆਉਂਦਿਆਂ ਉਸ ਆਸ਼ਿਕ ਦੇ, ਜਿਹੜਾ ਬਾਹਰ ਹੱਥ ਜੋੜ ਕੇ ਬੈਠਾ ਹੁੰਦਾ।
ਫਿਰ ਬਈ ਉਹ ਕੁੜਮਣੀ ਦਾ ਮੋਰ ਬਣਾਉਂਦਾ, ਚੰਗੀ ਡਾਂਗ ਵਾਹੁੰਦਾ। ਫਿਰ ਉਹ ਨਹੁੰ ਤੇ ਤਾਂ ਕਹਿੰਦੇ ਇੰਨੀ ਕੁ ਡਾਂਗ ਉਹਨੇ ਭਰਾਈ ਵੀ ਡਾਂਗ ਹੀ ਤੋੜਤੀ ਉਹਨੇ ਨਹੁੰ ਤੇ। ਸਾਰਾ ਮਹੱਲਾ ਦੇਖੇ ਵੀ ਆ ਬਣ ਕੀ ਗਿਆ। ਚਲੋ ਜੀ, ਉੱਥੇ ਤੂੰ ਤੂੰ ਮੈਂ ਮੈਂ, ਰੌਲਾ ਰੱਪਾ ਪੈ ਗਿਆ, ਲਾਲਾ ਲਾਲਾ ਹੋ ਗਈ ਵੀ ਜਿਹੜੀ ਬਾਬੇ ਰਾਣੀ ਬਣੀ ਸੀ ਉਹ ਇਸ ਤਰ੍ਹਾਂ ਕਰਕੇ ਅੰਦਰ ਸਬੰਧ ਬਣਾਉਂਦੀ ਫੜੀ ਗਈ, ਜੇ ਵੋ, ਤਰ੍ਹਾਂ ਤਰ੍ਹਾਂ ਦੇ ਬੰਦੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਡ ਪਈਆਂ। ਉਹ ਤਿੰਨੇ ਕੀ ਕਰਦੇ, ਉਹ ਜਾ ਕੇ ਥਾਣੇ ਪੇਸ਼ ਹੋ ਜਾਂਦੇ ਆ ਤੇ ਜਾ ਕੇ ਪਰਚਾ ਕਟਾ ਦਿੰਦੇ ਆ ਵੀ ਸਾਡੀ ਧੀ ਨੂੰ ਅੱਜ ਜਾਨੋਂ ਮਾਰ ਦੇਣ ਲੱਗੇ ਸੀ, ਆ ਵੇਖੋ ਸਾਡੇ ਸੱਟਾਂ ਲੱਗੀ, ਸਾਡੇ ਨੀਲ ਪਾਏ ਹੋਏ ਆ, ਇਹ ਸਾਡੇ ਤੋਂ ਦਾਜ ਦੀ ਮੰਗ ਕਰਦੇ ਆ, ਅਸੀਂ ਤਾਂ ਆਪਣੀ ਜਾਨ ਬਚਾ ਕੇ ਮਸਾਂ ਉੱਥੋਂ ਭੱਜ ਕੇ ਆਏ ਆ। ਮੁੰਡੇ ਦਾ ਨਾਂ ਲਿਖਾ ਦਿੰਦੇ ਆ, ਸੱਸ ਦਾ ਨਾਂ ਲਿਖਾ ਦਿੰਦੇ ਆ ਤੇ ਉਹ ਸਹੁਰੇ ਦਾ ਵਿਚਾਰੇ ਦਾ ਨਾਂ ਲਿਖਾ ਦਿੰਦੇ ਜਿਹਨੇ ਡਾਂਗ ਫੇਰੀ ਸੀਗੀ। ਹੁਣ ਉਹਨਾਂ ਤੋਂ ਇਹ 25 ਲੱਖ ਦੀ ਡਿਮਾਂਡ ਕਰਦੇ ਆ ਵੀ 25 ਲੱਖ ਰੁਪਈਆ ਦਓਗੇ ਤਾਂ ਖਹਿੜਾ ਛੱਡਾਂਗੇ, ਨਹੀਂ ਤਾਂ ਆਈ ਚੱਲੋ, ਤਰੀਕਾਂ ਭੁਗਤੀ ਚੱਲੋ। ਜਿਹੜਾ ਹੁਣ ਮੁੰਡੇ ਦਾ ਪਿਓ ਵੀ ਥੋੜਾ ਜਿਹਾ ਅੜਬ ਆ, ਉਹ ਕਹਿੰਦਾ ਕੋਈ ਚੱਕਰ ਨਹੀਂ, ਤਰੀਕਾਂ ਹੀ ਭੁਗਤਾਂਗੇ। ਹੁਣ ਵੀ ਨਾਲੇ ਤਾਂ ਵਿਚਾਰਿਆਂ ਦਾ ਘਰ ਉੱਜੜ ਗਿਆ, ਨਾਲੇ ਹੁਣ ਕੇਸ ਚੱਲੀ ਜਾਂਦਾ, ਹੁਣ ਪਤਾ ਨਹੀਂ ਕੇਸ 'ਚ ਕੀ ਨਿਬੜਨਾ ਕੀ ਨਹੀਂ ਨਿਬੜਨਾ, ਰੱਬ ਜਾਣਦਾ। ਨਾਲੇ ਉਹਨਾਂ ਦੇ ਘਰ ਦੀ ਸਾਰੀ ਥੂ ਥੂ ਹੋ ਗਈ, ਮਿੱਟੀ ਪਲੀਤ ਹੋ ਗਈ। ਕਹਿਣ ਦਾ ਮਤਲਬ ਕਿ ਚਗਲ ਜਨਾਨੀਆਂ ਨੇ ਸਾਰਾ ਖਾਨਦਾਨ ਹੀ ਰੋਲ ਕੇ ਰੱਖਤਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋ ਸਕਣ, ਕਿਉਂਕਿ ਪੰਜਾਬ ਦੇ ਵਿੱਚ ਅੱਜ ਦੇ ਟਾਈਮ 'ਚ ਇਹ ਕੰਮ ਟੌਪ ਤੇ ਚੱਲਦਾ, ਹਰ ਤੀਜੇ ਘਰ ਦੇ ਵਿੱਚ ਚੌਂਕੀ ਤੇ ਗੱਦੀ ਦਾ ਕੰਮ ਚੱਲੀ ਜਾਂਦਾ। ਆਪਾਂ ਬਾਈ ਸਾਰਿਆਂ ਨੂੰ ਨਹੀਂ ਕਹਿੰਦੇ, ਜਿਹੜੇ ਸੱਚੇ ਫੱਕਰ ਬੰਦੇ ਆ ਚਲੋ ਉਹਨਾਂ ਦੀ ਆਪਾਂ ਇੱਜ਼ਤ ਵੀ ਕਰਦੇ ਆ, ਪਰ ਜਿਹੜੇ ਇਹੋ ਜਿਹੀਆਂ ਪਖੰਡਣਾਂ ਸਾਧਨੀਆਂ ਬਣੀਆਂ ਬੈਠੀਆਂ ਨੇ ਜਾਂ ਪਖੰਡੀ ਬਾਬੇ ਬਣੇ ਬੈਠੇ ਆ, ਜਿਹੜੇ ਕਿ ਇਹ ਬਾਣਾ ਪਾ ਕੇ ਤੇ ਇੱਜ਼ਤਾਂ ਨਾਲ ਖੇਡਦੇ ਆ, ਤੇ ਕਈ ਆਹ ਬੀਬੀਆਂ ਬਾਣੇ ਪਾ ਕੇ ਤੇ ਲਾਉਂਦੀਆਂ ਨੇ ਗੱਦੀ ਚੌਂਕੀ ਤੇ ਲੈਂਦੀਆਂ ਨੇ ਨਜ਼ਾਰੇ ਵੰਨ ਸਵੰਨੇ ਬੰਦਿਆਂ ਨਾਲ। ਸ਼ਾਇਦ ਆਹ ਵੀਡੀਓ ਦੇਖ ਕੇ ਉਹਨਾਂ ਨੂੰ ਸ਼ਰਮ ਆ ਜੇ, ਸ਼ਾਇਦ ਇਹ ਮਾੜੇ ਰਾਹ ਤੋਂ ਮੁੜ ਜਾਣ। ਤੇ ਦੂਜੀ ਗੱਲ ਇਹ ਆ ਕਿ ਆਪਦੇ ਧੀ ਪੁੱਤ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਬਈ ਇਨਕੁਆਇਰੀ ਜ਼ਰੂਰ ਕਰਿਆ ਕਰੋ। ਕੱਲਾ ਸੋਹਣਾ ਚਿਹਰਾ ਵੇਖ ਕੇ ਨਾ ਝਟਪਟ ਤੇ ਪੈਸੇ ਧਰ ਦਿਆ ਕਰੋ, ਜਿਵੇਂ ਕਿ ਇਹਨਾਂ ਨੇ ਕੀਤਾ। 5 ਕਿਲੋਮੀਟਰ ਦੀ ਦੂਰੀ ਸੀ, ਪਤੰਦਰਾਂ ਨੇ ਪੁੱਛ ਗਿੱਛ ਹੀ ਨਹੀਂ ਕੀਤੀ, ਘੁੱਗੂ ਬਣ ਕੇ ਪੈਸੇ ਧਰਤੇ, ਵਿਆਹ ਕੇ ਹਫ਼ਤੇ ਬਾਅਦ ਹੀ ਘਰੇ ਲੈ ਗਏ। ਜਿੰਨਾ ਕੁਝ ਵੀ ਉਹਨਾਂ ਦੇ ਘਰ 'ਚ ਹੋਇਆ, ਸਭ ਮੇਨ ਸੀਗੀ ਕੁੜੀ ਦੀ ਮਾਂ, ਜਿਹਨੇ ਸਾਰਾ ਇਹ ਪਲਾਨ ਬਣਾਇਆ ਸੀਗਾ। ਧੀ ਨੂੰ ਕਿਹਾ ਸੀ ਵੀ ਤੂੰ ਬਾਬੇ ਰਾਣੀ ਬਣ, ਤੂੰ ਚੌਂਕੀ ਲਾਇਆ ਕਰ, ਮੈਂ ਸੰਗਤ ਲਿਆਇਆ ਕਰੂੰਗੀ, ਨਾਲੇ ਤੇਰੀ ਸੱਸ ਤੇਥੋਂ ਕੰਮ ਨਾ ਕਰਾਇਆ ਕਰੂਗੀ, ਨਾਲੇ ਤੂੰ ਸਹੁਰੇ ਘਰ 'ਚ ਰਾਜ ਕਰੇਂਗੀ। ਤਵੀਤ ਪਾ ਪਾ ਕੇ ਸਾਰਿਆਂ ਨੂੰ ਸੁੰਨ ਕਰੀ ਫਿਰਦੀ, ਸਾਰਿਆਂ ਨੂੰ ਬੁੱਝ ਬਣਾਈ ਫਿਰਦੀ ਸੀਗੀ। ਤੇ ਤੁਹਾਨੂੰ ਪਤਾ ਵੀ ਇੱਕ ਨਾ ਇੱਕ ਦਿਨ ਪਾਪ ਦਾ ਭਾਂਡਾ ਫੁੱਟਣਾ ਹੀ ਹੁੰਦਾ, ਜਿਵੇਂ ਇਹਨਾਂ ਦਾ ਫੁੱਟ ਗਿਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।